ਦੇਸ਼ ਦੇ ਅੰਦਰ 1 ਨੇਸ਼ਨ 1 ਟੈਕਸ ਯਾਨੀ ਕਿ ਜੀਐਸਟੀ ਆਉਣ ਤੋਂ ਪਹਿਲਾਂ ਜਿਹੜੇ ਪੰਜਾਬ 'ਚ ਟੈਕਸ ਲਗਾਏ ਜਾਂਦੇ ਸੀ ਉਹਨਾਂ ਦੇ ਵਿੱਚ ਬਹੁਤ ਸਾਰੇ ਕੇਸ ਲੰਬੇ ਅਰਸੇ ਤੋਂ ਪੈਂਡਿੰਗ ਪਏ ਸੀ ਕਾਫੀ ਸਾਰੇ ਐਕਟ ਸੀਗੇ ਸੈਂਟਰ ਟੈਕਸ ਐਕਟ ਐਂਟਰਟੇਨਮੈਂਟ ਐਕਟ ਵੈਟ ਐਕਟ ਫੋਰ ਕਾਫੀ ਸਾਰੇ ਜਿਹੜੇ ਟੈਕਸੀ ਉਹਨਾਂ ਦੇ ਵੱਖਰੇ ਕੇਸ ਜਿਹੜੇ ਨੇ ਉਹ ਪੰਜਾਬ ਚ ਪੈਂਡਿੰਗ ਪਏ ਸੀ ਸੋ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਅਸੀਂ OTS ਵਨ ਟਾਈਮ ਸੈਟਲਮੈਂਟ ਸਕੀਮ ਪੰਜਾਬ ਚ ਲਾਂਚ ਕੀਤੀ ਕਿਉਂਕਿ ਸਾਡੀ ਸਰਕਾਰ ਤੋਂ ਪਹਿਲਾਂ ਦੋ OTS ਸਕੀਮਾਂ ਜਿਹੜੀਆਂ ਪੰਜਾਬ ਚ ਲੱਗੀਆਂ ਦੋ ਪੁਰਾਣੀ ਸਰਕਾਰਾਂ ਦੇ ਸਮੇਂ ਇੱਕ ਜਿਹੜੀ ਆ 2122 ਚ OTS 1 ਸਕੀਮ ਲਾਂਚ ਹੋਈ ਸੀ 2122 ਦੇ ਵਿੱਚ ਔਰ 200 ਸੋਰੀ 200 B ਤੇ 21 ਚ ਹੋਈ ਸੀ ਫਸਟ ਔਰ ਦੂਸਰੀ 2122 ਚ ਯਾਨੀ ਦੋ ਲਗਾਤਾਰ ਦੋ ਸਾਲਾਂ ਦੇ ਵਿੱਚ ਦੋ OTS ਸਕੀਮਾਂ ਆਈਆਂ ਪਹਿਲੀ ਸਕੀਮ ਦੇ ਅੰਦਰ ਪਹਿਲੀ ਸਕੀਮ ਦੇ ਅੰਦਰ ਲਗਭਗ 8 ਕਰੋੜ 21 ਲੱਖ OTS 1 OTS 1 ਦੇ ਅੰਦਰ 8 ਕਰੋੜ 21 ਲੱਖ ਰੁਪਇਆ ਡਿਪਾਰਟਮੈਂਟ ਨੂੰ ਰਿਸੀਵ ਹੋਇਆ ਔਰ ਸੈਕੰਡ OTS ਸਕੀਮ ਦੇ ਅੰਦਰ 4.96 4.96 ਕਰੋੜ ਰੁਪਇਆ ਜਿਹੜਾ ਉਸ ਸਮੇਂ ਦੀ ਸਰਕਾਰ ਨੂੰ ਰਿਸੀਵ ਹੋਇਆ ਔਰ ਮੈਂ ਸਮਝਦਾ ਦੋਨੇ ਸਕੀਮਾਂ ਜਿਹੜੀਆਂ ਸੀ ਉਹ ਕਿਤੇ ਨਾ ਕਿਤੇ ਬੁਰੀ ਤਰ੍ਹਾਂ ਫੇਲ ਹੋਈਆਂ ਔਰ ਲੋਕਾਂ ਦਾ ਜਿਹੜਾ ਟੈਕਸ ਬੋਡ ਸੀ ਉਹਨਾਂ ਨੂੰ ਰਿਲੀਫ ਦੇਣ ਦੇ ਵਿੱਚ ਉਹ ਬੁਰੀ ਤਰ੍ਹਾਂ ਫੇਲ ਹੋਈਆਂ ناکਾਮ ਹੋਈਆਂ ਔਰ ਉਸ ਬਾਅਦ ਸਾਡੀ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ ਅਸੀਂ ਦੇਖਿਆ ਕਿ ਪੁਰਾਣੇ ਟੈਕਸ ਰਜ਼ੀਮ ਦੇ ਅੰਦਰ ਜੀਐਸਟੀ ਆਉਣ ਤੋਂ ਪਹਿਲਾਂ ਬਹੁਤ ਸਾਰੇ ਟੈਕਸਾਂ ਦੇ ਅੰਦਰ ਬਹੁਤ ਪੁਰਾਣੀਆਂ ਐਪਲੀਕੇਸ਼ਨਾਂ 967 ਦੀ 952 ਦੀ ਪੁਰਾਣੀਆਂ ਕੋਈ ਹਜ਼ਾਰ ਦੀ ਕੋਈ 2000 ਦੀ ਜਿਹੜੇ ਕੇਸ ਸੀ ਉਹ ਪੈਂਡਿੰਗ ਪੈ ਸੀ ਉਹ ਸਾਡਾ ਡਿਪਾਰਟਮੈਂਟ ਦੇ ਬਹੁਤ ਸਾਰੇ ਅਧਿਕਾਰੀ ਕੋਈ ਅਪੀਲਸ ਪਿਆਸੀ ਕੋਈ ਡਿਸਟ੍ਰਿਕਟ ਲੈਵਲ ਦੀ ਅਪੀਲ ਪਿਆਸੀ ਕੋਈ ਸਟੇਟ ਹਾਈ ਕੋਰਟ ਦੇ ਅੰਦਰ ਪਿਆਸੀ ਕੋਈ ਸੁਪਰੀਮ ਕੋਰਟ ਦੇ ਅੰਦਰ ਪਿਆਸੀ ਬਹੁਤ ਸਾਰੇ ਕੇਸ ਜਿਹੜੇ ਨੇਗੇ ਉਹ ਡਿਫਰੈਂਟ ਅਦਾਲਤਾਂ ਦੇ ਅੰਦਰ ਚੱਲ ਰਹੇ ਸੀਗੇ ਔਰ ਬਹੁਤ ਸਾਰੇ ਅਪੀਲੈਂਟ ਅਥਾਰਟੀ ਜਿਹੜੀਆਂ ਡਿਪਾਰਟਮੈਂਟ ਦੀਆਂ ਅਪੀਲਟ ਅਥਾਰਟੀਆਂ ਉਹਨਾਂ ਚੱਲ ਰਹੀ ਸੀ ਅਸੀਂ OTS 3 ਜਿਹੜੀ ਆ ਉਹ ਪੰਜਾਬ ਸਟਾਰਟ ਕੀਤੀ OTS 3 ਜਦੋਂ ਲਾਂਚ ਕੀਤੀ ਪੰਜਾਬ ਦੇ ਅੰਦਰ ਤਾਂ ਪਹਿਲੀ ਵਾਰ ਅਸੀਂ OTS 3 ਜਿਹੜੀ ਆ ਨਵੰਬਰ 2023 ਨਵੰਬਰ 2023 OTS 3rd ਲਾਂਚ ਕੀਤੀ ਔਰ ਜਿਹਦੇ ਵਿੱਚ ਟੋਟਲ ਬੜੀ ਇੰਪੋਰਟੈਂਟ ਗੱਲ ਆ ਕਿ ਇਸ ਸਕੀਮ ਦੇ ਅੰਦਰ ਟੋਟਲ 70313 70313 ਟੋਟਲ ਐਲੀਜੀਬਲ ਐਪਲੀਕੈਂਟਸ ਸੀ ਜਿਹੜੇ ਸਕੀਮ ਦੇ ਅੰਦਰ ਆਉਂਦੇ ਸੀ ਜਿਨ੍ਹਾਂ ਦੀ ਅਮਾਉਂਟ ਜਿਹੜੀ ਆ 1 ਕਰੋੜ ਤੋਂ ਥੱਲੇ ਸੀ ਉਹ ਟੋਟਲ 70313 ਜਿਹੜੇ ਲੋਕ ਸੀ ਜਿਹੜੇ ਡੀਲਰ ਸੀ ਉਹ ਆਉਂਦੇ ਸੀ ਉਹਨਾਂ ਵਿੱਚੋਂ ਹੁਣ ਤੱਕ ਬਹੁਤ ਅੱਛੀ ਗੱਲ ਆ ਕਿ ਹੁਣ ਤੱਕ 58756 58756 ਜਿਹੜੇ ਡੀਲਰ ਨੇ ਉਹਨਾਂ ਨੇ ਅਪਲਾਈ ਕੀਤਾ 58756 ਰਿਮੇਨਿੰਗ ਸਿਰਫ ਹੁਣ ਸਾਡੇ ਕੋਲੇ ਐਪਲੀਕੈਂਟ ਐਲੀਜੀਬਲ ਜਿਹੜੇ ਐਪਲੀਕੈਂਟ ਬਚੇ ਨੇ ਉਹ 11557 ਅਲੀਸੀ ਵਾਲ ਐਪਲੀਕੈਂਟ ਬਚੇ ਨੇ ਜਿਹੜੇ ਮੈਂ ਸਮਝਦਾ ਜਿਨ੍ਹਾਂ ਨੇ ਹਜੇ ਅਪਲਾਈ ਕਰਨਾ ਜਿਨ੍ਹਾਂ ਨੇ OTS 3rd ਸਕੀਮ ਦਾ ਲਾਹਾ ਲੈਣਾਗਾ ਜਿਨ੍ਹਾਂ ਨੇ ਇਸ OTS 3rd ਸਕੀਮ ਦਾ ਜਿਨ੍ਹਾਂ ਨੂੰ ਮੈਂ ਸਮਝਦਾ ਫਾਇਦਾ ਹੋਣਾਗਾ ਔਰ OTS ਜਿਹੜੀ 3rd ਆ ਇਹਦੇ ਵਿੱਚ 50774 50000 50774 ਉਹ ਐਪਲੀਕੈਂਟ ਨੇ ਜਿਨ੍ਹਾਂ ਦਾ ਏਰੀਅਰ 1 ਲੱਖ ਰੁਪਏ ਤੱਕ ਬਣਦਾ ਸੀ ਜਿਨ੍ਹਾਂ ਦਾ ਏਰੀਅਰ only up to 1 lakh wo 100% ਹੁਣ ਅਸੀਂ ਦੇਬ ਆਫ ਕਰ ਚੁੱਕੇ ਆ ਯਾਨੀ ਕਿ 50774 ਡੀਲਰ ਵਪਾਰੀ ਪੰਜਾਬ ਦੇ ਵਪਾਰੀ ਭਰਾ ਪੰਜਾਬ ਦੀ ਉਦਯੋਗਪਤੀ ਇਸ ਸਕੀਮ ਦਾ ਲਾਹਾ ਲੈ ਚੁੱਕੇ ਨੇ ਉਹਨਾਂ ਦੀ ਟੋਟਲ ਜਿਹੜੀਆਂ ਉਹਨਾਂ ਦੀ ਉਹਨਾਂ ਨੂੰ ਮਾਫੀ ਹੋ ਚੁੱਕੀ ਆ 50774 ਬੰਦਿਆਂ ਨੂੰ ਹੁਣ ਤੱਕ ਇਸ ਸਕੀਮ ਦੇ ਰਾਹੀਂ ਜਿਹੜਾ ਫਾਇਦਾ ਹੋ ਚੁੱਕੀ ਆ ਹਜੇ 7982 7982 ਉਹ ਐਪਲੀਕੈਂਟ ਸਾਡੇ ਵਿਚਾਰधीन ਨੇ ਜਿਨ੍ਹਾਂ ਦਾ ਕੇਸ 1 ਕਰੋੜ ਰੁਪਏ ਤੱਕ ਬਣਦਾ ਹੈ ਜਿਨ੍ਹਾਂ ਦਾ ਕੇਸ 1 ਕਰੋੜ ਰੁਪਏ ਤੱਕ ਬਣਦਾ ਹੈ ਉਹ ਅਸੀਂ ਉਹਨਾਂ ਤੇ ਵਿਚਾਰ ਕਰ ਰਹੇ ਹਾਂ ਔਰ ਜਿਹੜੇ ਰਿਮੇਨਿੰਗ ਬਚੇ ਦੇਗੇ ਰਿਮੇਨਿੰਗ ਐਪਲੀਕੈਂਟ ਨੇ 11557 ਉਹਨਾਂ ਦਾ ਕੇਸ ਵੀ ਜਿਹੜਾ 1 ਲੱਖ ਤੋਂ ਲੈ ਕੇ 1 ਕਰੋੜ ਤੱਕ ਆ ਸੋ ਮੈਂ ਸਮਝਦਾ ਹੁਣ ਤੱਕ ਦੀ OTS 3 ਸਕੀਮਾ ਜਿਹੜੀ OTS 3 ਸਕੀਮ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਸਮੇਂ ਸਬ ਤੋਂ ਮੋਸਟ ਦੇਸ਼ ਦੇ ਅੰਦਰ ਸਬ ਤੋਂ ਸਕਸੈਸਫੁਲ ਸਕੀਮ ਜਿਹੜੀ ਆ ਉਹ ਸਾਬਤ ਹੋਈ ਆ ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾਗਾ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸਕੀਮ ਲਿਆਂਦੀ ਜਿਸ ਦੇ ਨਾਲ ਮੈਂ ਸਮਝਦਾ ਪੰਜਾਬ ਦੇ ਵਪਾਰੀ ਵਰਗ ਨੂੰ ਪੰਜਾਬ ਦੇ ਵਪਾਰੀ ਵਰਗ ਨੂੰ ਵੱਡੇ ਪੱਧਰ ਤੇ ਰਾਹਤ ਮਿਲੀ ਔਰ ਵੱਡੇ ਪੱਧਰ ਤੇ ਉਹਨਾਂ ਦਾ ਫਾਇਦਾ ਹੋਇਆਗਾ ਇਹ ਸਕੀਮ ਦੇ ਰਾਹੀਂ ਔਰ ਉਹਦੇ ਨਾਲ ਸਾਡਾ ਵੀ ਡਿਪਾਰਟਮੈਂਟ ਦਾ ਵੀ ਕੰਮ ਜਿਹੜਾ ਉਹ ਸਖਾਲਾ ਹੋਇਆਗਾ ਕਿਉਂਕਿ ਨਹੀਂ ਸਾਰੀਆਂ ਅਪੀਲਾਂ ਇਹਨਾਂ ਦੇ ਇਹਨਾਂ ਦੇ ਨਾਲ ਸਾਡਾ ਵੀ ਬਹੁਤ ਸਾਰਾ ਜਿਹੜਾ ਮਨੁੱਖੀ ਵਸੀਲੇ ਨੇਗੇ ਜਿਹੜੀ ਸਾਡੀ ਹਿਊਮਨ ਇੰਟਰਵੈਂਸ਼ਨ ਹੁੰਦੀ ਆ ਆਫੀਸਰ ਦੀ ਉਹਦਾ ਵੀ ਬਚਤ ਹੋਈ ਆ ਕਿਉਂਕਿ ਨਹੀਂ ਸਾਰਾ ਜਿਹੜਾ ਇਸ ਤੇ ਸਾਡਾ ਸਮਾ ਲੱਗ ਜਾਂਦਾ ਸੀਗਾ ਔਰ ਜਿਹੜੇ ਕਿਤੇ ਨਾ ਕਿਤੇ ਅ ਦੂਸਰੇ ਟੈਕਸ ਅਵੇਜਨ ਕਰਨ ਵਾਲੇ ਲੋਕ ਨੇਗੇ ਉਹ ਬਸ ਰਹਿੰਦੇ ਸੀਗੇ ਹੁਣ ਡਿਪਾਰਟਮੈਂਟ ਦੀ ਜਿਹੜੀ ਮੈਂ ਸਮਝਦਾ ਕੰਮ ਕਾਜ ਆ ਹੋਰ ਵੀ ਅچھے ਤਰੀਕੇ ਦੇ ਨਾਲ ਹੋ ਸਕੂਗਾ ਇਹ ਵੱਡਾ ਜਿਹੜਾ ਫਾਇਦਾ ਹੋਇਆਗਾ ਇਹਦੇ ਵਿੱਚ ਹੁਣ ਤੱਕ ਇਹਦੇ ਵਿੱਚ ਹੁਣ ਤੱਕ 215 215.1 ਮੇ ਕਰੋੜ ਰੁਪਏ ਜਿਹੜਾ ਉਹਦਾ ਵੇਵ ਆਫ ਹੋ ਚੁੱਕਿਆ 215 15.92 یعنی دوستو 15 ਕਰੋੜ 92 ਲੱਖ ਰੁਪਏ ਦਾ ਹੁਣ ਤੱਕ ਫਾਇਦਾ ਜਿਹੜਾ ਉਹ ਹੋ ਚੁੱਕਿਆ ਔਰ OTS 3 ਦੇ ਨਾਲ OTS 3 ਦੇ ਨਾਲ ਡਿਪਾਰਟਮੈਂਟ ਨੂੰ ਹੁਣ ਤੱਕ 137 ਕਰੋੜ 137 ਕਰੋੜ 66 ਲੱਖ ਰੁਪਏ ਪੰਜਾਬ ਦੇ ਖਜ਼ਾਨੇ ਚ ਜਮ੍ਹਾਂ ਹੋ ਚੁੱਕੇ ਨੇ ਇਹ ਇਹੋ ਕੇਸ ਨੇਗੇ ਜਿਹੜੇ ਸਾਲਾਂ ਬੱਧੀ ਜਿਨ੍ਹਾਂ ਨੂੰ ਸਾਲਾਂ ਬੱਧੀ ਪੈਨਿਕ ਪੈਸੀ ਜਿੱਦਾਂ ਤੋਂ ਕੋਈ ਰਿਕਵਰੀ ਨਹੀਂ ਹੋ ਰਹੀ ਸੀ ਵਲਕੇ ਮੈਂ ਸਮਝਦਾ ਕੇ ਇਸ ਦੀ ਜਿਹੜੇ ਕੇਸ ਚੱਲਦੇ ਸੀ ਅਪੀਲੈਂਟ ਕੋਰਟਾਂ ਦੇ ਅੰਦਰ ਯੈਕਸ ਮੈਕਨਿਜ਼ਮ ਦੇ ਅੰਦਰ ਉਹਦੇ ਚ ਪੇਸ਼ੀ ਦਰ ਪੇਸ਼ੀ ਚੱਲੀ ਜਾਂਦੀ ਸੀਗੀ ਔਰ ਖਚਲ ਖਵਾਰੀ ਜਿਹੜੀ ਸੀਗੀ ਉਹ ਵੱਡੇ ਪੱਧਰ ਤੇ ਹੋ ਰਹੀ ਸੀ ਔਰ ਡਿਪਾਰਟਮੈਂਟ ਦਾ ਮੈਂ ਸਮਝਦਾ ਰੁਕਿਆ ਹੋਇਆ ਪੈਸਾ ਲਗਭਗ 137.4 ਕਰੋੜ ਰੁਪਏ ਡਿਪਾਰਟਮੈਂਟ ਨੂੰ ਵੀ ਵੱਡਾ ਫਾਇਦਾ ਹੋਇਆਗਾ ਔਰ ਇੰਪੋਰਟੈਂਟ ਗੱਲ ਇਹ ਆ ਕਿ ਅਸੀਂ ਕੱਲ ਹੀ ਇਹਨਾਂ ਇਸ ਸਕੀਮ ਨੂੰ ਹੋਰ ਐਕਸਟੈਂਡ ਕੀਤਾਗਾ ਕੱਲ ਇਹ ਸਕੀਮ ਨੂੰ ਅਸੀਂ ਐਕਸਟੈਂਡ ਕੀਤਾ ਗਿਆ ਕਿਉਂਕਿ 30 ਜੂਨ ਨੂੰ 30 ਜੂਨ ਨੂੰ ਆਖਰੀ ਦਿਨ ਸੀਗਾ ਸਕੀਮ ਦੇ ਅੰਦਰ ਆਪਣੇ ਆਪਣੇ ਫਾਰਮ ਜਮ੍ਹਾਂ ਕਰਾਉਣ ਦਾ ਜਾਂ ਜੋ ਫਾਰਮੈਲिटीज ਨੇਗੀਆਂ ਉਹਨਾਂ ਨੂੰ ਪੂਰਾ ਕਰਨ ਦਾ ਕੱਲ ਲਾਸਟ ਡੇ ਸੀਗਾ 30 ਜੂਨ ਨੂੰ ਔਰ ਉਸ ਤੋਂ ਬਾਅਦ ਦੁਬਾਰਾ ਅਸੀਂ ਇਸ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਹਿਮਤੀ ਦੇ ਨਾਲ ਉਹਨਾਂ ਦੀ ਯੋਗ ਤੇ ਨਿਰਦੇਸ਼ ਅਨੁਸਾਰ ਅਸੀਂ ਦੁਬਾਰਾ ਐਕਸਟੈਂਡ ਕੀਤਾਗਾ ਹੁਣ ਇਹ ਸਕੀਮ ਜਿਹੜੀ ਆ 16 ਅਗਸਤ 16 ਅਗਸ 2024 ਤੱਕ ਇਸੇ ਤਰ੍ਹਾਂ ਚੱਲਦੀ ਰਹੂਗੀ ਔਰ ਮੈਂ ਸਮਝਦਾ ਇਹਦਾ ਲਾਭ ਜਿਹੜਾ ਜਿਹੜੇ ਲਗਭਗ 11557 ਐਪਲੀਕੈਂਟ एलिजिबल ਐਪਲੀਕੈਂਟ ਜਿਹੜੇ ਰਿਮੇਨਿੰਗ ਰਹਿ ਗਏ ਉਹਨਾਂ ਨੂੰ ਇਹਦਾ ਫਾਇਦਾ ਹੋਣਾਗਾ